ਅੱਜ ਦੀ ਵੀਡੀਓ ਵਿੱਚ ਬਾਈ ਚਾਰ ਔਸਰ ਝੋਟੀਆਂ ਦੀ ਵੀਡੀਓ ਬਣਾਈ ਆ। ਪਹਿਲੇ ਨੰਬਰ ਤੇ ਝੋਟੀ ਦੇਖੋ, ਟੌਪ ਕਲਾਸ ਬਾਈ, ਕੱਦ ਹੀ ਬਾਹਲਾ ਸੇਵ ਕਰਦਾ ਕਰਮ ਵਾਲੀ ਦਾ ਹਨਾ।
ਮੈਂ ਨਾ ਬਾਈ ਇਹ ਤਾਂ ਬਾਹਲੀ ਚੰਗੀ ਮੱਝ ਦੇ।
ਬਰਾਬਰ ਖੜੀ ਮਾੜਾ ਜਾ ਲੈ, ਕੱਦ ਦਾ ਅੰਦਾਜ਼ਾ ਲਾ, ਫੁੱਲ ਕਰਦਾ ਕਰਮ ਵਾਲੀ ਦਾ, ਕਿਆ ਬਾਤ ਆ ਯਾਰ।
ਦੇਖੋ, ਖੀਰ ਕੋਈ ਆ ਬਾਈ ਅਜੇ ਇਹ।
ਅੱਛਾ,
ਹਾਂ, ਟੀਕਾ ਲੱਗਿਆ ਹੋਇਆ ਇਹਦੇ, 17 18 ਦਿਨ ਹੋ ਗਏ।
ਝੋਲੀ ਕਿਵੇਂ ਆ? ਚਾਰ ਥਣ, ਕੱਲਾ ਕੱਲਾ ਥਣ ਬਾਈ, ਤੇ ਸੀਮਨ ਕਰਮ ਵਾਲੀ ਦੇ ਬਾਈ ਕਹਿੰਦਾ ਲੱਗਿਆ ਵਾ ਹਨਾ।
ਝੋਲੀ ਦਿਖਾਓ, ਚਾਰ ਹੀ ਦਾ ਹਾਂ, ਚਾਰ ਚਾਰ ਹੀ ਸਾਰੀਆਂ ਦੇ ਜੀ।
ਚੰਗੀ ਆ ਬਾਈ ਝੋਟੀ, ਤੇ ਹਰਿਆਣੇ ਚੋਂ ਬਾਈ ਕਹਿੰਦਾ ਜਿਹੜੀ ਮਾਂ ਦੀ ਆਈ ਸੀ ਉਹਦੇ ਮਗਰ ਆਈ ਸੀ ਹਨਾ ਬਾਈ।
ਹਾਂਜੀ ਹਾਂ, ਹਰਿਆਣੇ ਵਾਲੀ ਮੱਝ ਦੀ ਕੱਟੀ ਆ ਬਾਈ, ਉਹਦੇ ਮਗਰ ਹੀ।
ਬਿਊਟੀ ਚੈੱਕ ਕਰ, ਸਿੰਗ ਸੁੰਗ ਦੇਖੀ ਬਾਈ, ਸੁਭਾਅ ਬੜਾ ਠੰਡਾ, ਧੁੱਪ ਫੇਰ ਕੇ ਦਿਖਾਈ ਬਾਈ ਕਰਮ ਵਾਲੀ ਦੇ, ਬੜਾ ਠੰਡਾ ਸੁਭਾਅ ਲੈ ਕੇ,
ਮੈਂ ਨਾ ਬਾਈ ਬਾਹਲੀ, ਹਾਂ ਬਾਹਲੀ ਠੰਡੀ ਆ ਬਾਈ ਇਹ ਤਾਂ, ਐ ਓਪਰਾ ਜਿਹਾ ਕਰੀ ਜਾਂਦੀ ਆ, ਚੱਲ ਬਾਹਲੀ ਠੰਡੀ ਆ, ਐਂ ਐਂ ਆ ਕੇ ਖਰਚਾ ਵਾਲਾ ਕੁਛ ਵੀ ਨਹੀਂ ਕਹਿੰਦੀ।
ਜਿਵੇਂ ਮਰਜ਼ੀ ਖੜਾ ਰਹੇ ਹਨਾ। ਕਿਆ ਬਾਤ ਆ ਬਾਈ। ਤੇ ਪਿੰਡ ਵੀਰ ਦਾ ਰਣ ਸਿੰਘ ਵਾਲਾ, ਜ਼ਿਲ੍ਹਾ ਬਾਈ, ਜ਼ਿਲ੍ਹਾ ਤਹਿਸੀਲ ਨੇੜੇ ਆਪਾਂ ਨੂੰ ਜੈਤੋ, ਕੋਟਕਪੂਰਾ ਸ਼ਹਿਰ ਤੇ ਬਰਗਾੜੀ ਨੇੜੇ ਰਹਿ।
ਜ਼ਿਲ੍ਹਾ ਫਰੀਦਕੋਟ ਆਈ, ਤਹਿਸੀਲ ਜੈਤੋ ਆਈ, ਨੇੜੇ ਬਰਗਾੜੀ ਤੇ ਜੈਤੋ ਆਪਾਂ ਨੂੰ ਨੇੜੇ ਨੇੜੇ ਆਈ। ਹਾਂਜੀ ਹਾਂਜੀ, ਕੋਟਕਪੂਰਾ ਵਾ 10-15 ਕਿਲੋਮੀਟਰ ਕੋਟ।
ਠੀਕ ਆ ਬਾਈ। ਤੇ ਆਹ ਝੋਟੀ ਦੀ ਕਿੰਨੀ ਕੁ ਉਮਰ ਹੋ ਗਈ?
ਇਹਦੀ ਬਈ ਹੈਗੀ ਆ 2 ਸਾਲ ਦੇ ਨੇੜੇ।
2 ਸਾਲ ਦੇ ਨੇੜੇ। ਠੀਕ ਆ।
ਹਾਂ, ਝੋਟੀ ਇਹ ਵੀ ਬਹੁਤ ਚੰਗੀ ਹੈਗੀ,
ਤੇ ਥਣ ਚਾਰ ਹੀ ਹੋਣਗੇ ਬਾਈ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਥਣ, ਝੋਲੀ ਪੁੜਾ ਪੜਾ ਬਹੁਤ ਚੰਗਾ ਗਾ ਬਾਈ। ਤੇ ਆਹ 3 ਨੰਬਰ ਵਾਲੀ ਝੋਟੀ ਦੇਖੋ, ਚੌੜੀ ਝੋਲੀ ਇਹ ਵੀ ਬਹੁਤ ਪਲੀ ਵੀ ਚੰਗੀ ਆ, ਪੂਰੀ ਵਜਨ ਵਾਲੀ ਆ।
ਬਹੁਤ ਚੌੜੀ ਗੋਲ ਪਈ ਆ ਬਈ।
ਝੋਲੀ ਦੇਖੋ ਲੈ, ਚਾਰ ਥਣ ਹੋਣਗੇ, ਕੋਈ ਫੋਟ ਛਾਂਗ ਨਹੀਂ ਮਿਲਣੀ ਬਾਈ। ਠੀਕ ਆ। ਫੇਸ ਸਿੰਗ ਸੁੰਗ ਪੂਰਾ ਇੱਕ ਨੰਬਰ ਕੋਕਾ ਪੀਸ ਆ।
ਇਹ ਤਾਂ ਕਰਮ ਵਾਲੀਆਂ ਬਈ, ਚਾਰ ਚਾਰ ਪੀਸ ਇਕੱਠੇ।
ਸਿਰੇ ਤੇ ਡਾਇਮੰਡ ਪੀਸ ਰਖਾ ਦੇ, ਸਿਰੇ ਤੇ ਡਾਇਮੰਡ ਪੀਸ, ਜਿਵੇਂ ਕਿਸੇ ਨੇ ਘੱਟ ਰੁਪਏ ਲਾਉਣੇ, ਚੰਗੀ ਚੀਜ਼ ਲੈਣੀ ਹੈ ਨਾ, ਆਹ ਲੈ।
ਹਾਂ, ਚੰਗੀ ਚੀਜ਼ ਲੈਣੀ ਆ ਵੀ ਐ ਚੱਲ ਕੋਈ 2-4 ਮਹੀਨੇ ਵੱਧ ਸਾਂਭ ਲਊਗਾ।
ਹਾਂ ਸਹੀ ਗੱਲ ਆ ਬਾਈ। ਲੈ ਬਿਊਟੀ ਚੈੱਕ ਕਰ, ਸਿੰਗ ਸੁੰਗ ਬਹੁਤ ਚੰਗਾ ਕਰਮ ਵਾਲੀ ਦਾ।
ਬਾਹਲੀ ਚੰਗੀ ਆ ਬਈ। ਆ ਦਿਖਾਓ ਪੁੜਾ ਪੁੜਾ ਦਿਖਾ ਦੋ ਇਹਨੂੰ।
ਪੁੜਾ ਦਿਖਾਉਂਦੇ ਆ, ਥਣ ਦਿਖਾਉਂ, ਵਲ ਵੁਲ ਬਾਹਲੇ ਆ ਕਰਮ ਵਾਲੀ ਦੇ, ਬਾਹਲੀ ਇੱਕ ਨੰਬਰ ਚੀਜ਼ ਹੈਗੀ।
ਨਹੀਂ ਦਿਖਾਓ।
ਲੈ ਪੁੜਾ ਬੋਲਦਾ ਆਪ।
ਹਾਂ, ਆਹ ਦੇਖੋ ਕਿੰਨੀ ਚੌੜੀ ਚੌੜੀ ਪਈ ਕਰਮਾ।
ਕਿਆ ਬਾਤ ਹੈ। ਕਿੰਨੇ ਦੀ ਦੇ ਦੋਗੇ ਝੋਟੀ ਬਾਈ?
ਇਹਦਾ ਬਈ ਮੁੱਲ ਆਪਾਂ 29,000 ਕੀਤਾਗਾ, ਮੁੱਲ ਤਾਂ ਭਲਾ 32 35 ਕਰ ਲਓ, ਪਰ ਨਹੀਂ 29।
ਸਹੀ ਆ, 29,000 ਦੀ ਝੋਟੀ ਦੇ ਦੇ, ਮਾਨਤਾਨ ਵਿੱਚੋਂ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਮੋਬਾਈਲ ਨੰਬਰ ਬੋਲੋ ਜੀ।
98141 04404।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਦੇਖੀ ਜਿੱਥੇ ਖੜੀ ਹੈ ਕਰਮ ਵਾਲੀ ਉਵੇਂ ਖੜ ਗਈ ਹੈ ਨਾ, ਬਾਹਲਾ ਠੰਡਾ ਸੁਭਾਅ ਕਰਮ ਵਾਲੀ ਦਾ।
ਉੱਤੇ ਹੀ। ਹਾਂ ਹਾਂ, ਠੰਡੀਆਂ ਹੀ ਆ ਬਈ ਸਾਰੀਆਂ ਝੋਟੀਆਂ ਵਿਚਾਰੀਆਂ ਕਰਮ ਵਾਲੀਆਂ ਆਪਾਂ।
ਸਹੀ ਗੱਲ। ਧੰਨਵਾਦ।